ਤਰੀਕ ਨੂੰ 3 ਵਜੇ ਪੇਸ਼ ਕਰਨ ਦਾ ਹੁਕਮ ਹੋਇਆ, 2-3 ਦਿਨ ਦਾ ਰਿਮਾਂਡ ਮਿਲ ਗਿਆ ਜੀ ਸਾਨੂੰ।
ਸਰ, ਕੀ ਕੁਝ ਹੁਣ ਤੱਕ ਤੁਹਾਡੇ ਵੱਲੋਂ ਪੁੱਛਗਿੱਛ ਸਾਹਮਣੇ ਆਇਆ?
ਪੁੱਛਗਿੱਛ ਅਸੀਂ ਰਿਮਾਂਡ ਦੇ ਦੌਰਾਨ ਕਰਨੀ ਹੈ ਜੀ। ਹੁਣ ਇਨਵੈਸਟੀਗੇਸ਼ਨ ਦਾ ਮੈਟਰ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਸਾਡਾ ਕੇਸ ਹੈਗਾ, ਉਹਦੇ ਮੁਤਾਬਕ ਅਸੀਂ ਜੋ ਪੁੱਛਗਿੱਛ ਹੋਊਗੀ, ਕਿਉਂਕਿ ਇਹਨੂੰ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਸਰ, ਰਿਮਾਂਡ ਕਿੰਨੇ ਦਿਨ ਦਾ ਦਿੱਤਾ ਗਿਆ?
29 ਤਰੀਕ ਨੂੰ 3 ਵਜੇ ਪੇਸ਼ ਕਰਨਾ ਜੀ ਇਹਨਾਂ ਨੂੰ।
29 ਤਰੀਕ ਨੂੰ 3 ਵਜੇ?
ਹਾਂਜੀ।
ਸਰ, ਗੱਲ ਕਰੀਏ ਹੁਣ ਤੱਕ ਜਿਵੇਂ ਪ੍ਰਾਪਰਟੀ ਸੀਜ਼ ਕੀਤੀ ਗਈ ਹੈ, ਕੁਝ ਹੋਰ ਵੀ ਗੱਲ ਸਾਹਮਣੇ ਆਈ ਹੈ?
ਜਿਹੜੀ ਪ੍ਰਾਪਰਟੀ ਸੀਜ਼ ਕੀਤੀ ਜਾਂ ਫਰੀਜ਼ ਕੀਤੀ ਹੈ, ਉਹ ਡਿਸਟ੍ਰਿਕਟ ਪੁਲਿਸ ਨੇ ਕੀਤੀ ਹੈ, ਸਾਡੇ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ।
ਸਰ, ਉਹ ਤੁਹਾਡੇ ਕੋਲ ਬਰਾਮਦ ਕੀਤੀ ਕੋਈ?
ਹਾਂਜੀ।
ਕੋਈ ਬਰਾਮਦਗੀ, ਕੋਈ ਪੈਸਾ, ਕੁਝ ਕੁਝ ਹੋਰ?
ਅੱਜ ਉਹਦਾ ਸਰਚ ਵਾਰੰਟ ਲਏ ਨੇ ਜੀ, ਸਰਚ ਕਰਾਂਗੇ, ਬਾਅਦ ਦੇ ਵਿੱਚ ਦੇਖਦੇ ਹਾਂ ਜੀ। ਹਾਊਸ ਸਰਚ ਦੇ ਅਸੀਂ ਵਾਰੰਟ ਇਸ਼ੂ ਕਰਵਾਏ ਨੇ। ਹਾਊਸ ਸਰਚ ਕਰਨ ਤੋਂ ਉਪਰੰਤ ਜੋ ਆਊਗਾ ਅੱਗੇ, ਫਿਰ ਉਹਦੇ ਮੁਤਾਬਕ ਦੱਸ
ਜਿਹੜੀ ਸਰ ਫਰੀਜ਼ ਕੀਤੀ ਗਈ ਹੈ, ਉਹਦੇ ਨਾਲ ਕੋਈ ਸੰਬੰਧ ਦਲੀਲ?
ਉਹ ਅਸੀਂ ਆਨਰੇਬਲ ਕੋਰਟ ਨੂੰ ਦੱਸਤਾ ਹੈਗਾ, ਬਾਕੀ ਉਹਦੇ ਅੱਗੇ ਆਰਡਰ ਕਰਨਗੇ ਉਹ ਜੋ ਵੀ।
ਕਿਹੜੀਆਂ ਦਲੀਲਾਂ ਦੇ ਵਿੱਚ ਸਰ ਉਹਨਾਂ ਨੂੰ ਪੇਸ਼ ਕੀਤਾ ਜਾਏਗਾ?
ਹਾਂਜੀ।
ਕਿਹੜੀ ਕਿਹੜੀ ਦਲੀਲਾਂ ਰੱਖੀਆਂ ਗਈਆਂ ਸਰ ਉਹਨਾਂ ਵੱਲੋਂ?
ਦਲੀਲਾਂ ਇਹਨਾਂ ਦੇ ਵਿੱਚ, ਕਿਉਂਕਿ ਇਹਦੇ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਅਕਾਊਂਟਸ ਦੇ ਵਿੱਚ ਕੁਝ ਪੈਸੇ ਆਏ ਨੇ, ਉਹਦੇ ਬਾਰੇ ਅਸੀਂ ਵੈਰੀਫਾਈ ਕਰਨਾ ਹੈਗਾ। ਔਰ ਦੂਸਰਾ ਜਿਹੜਾ ਇਹਦੇ ਪ੍ਰਾਪਰਟੀਆਂ ਹੈਗੀਆਂ ਹੈਗੀਆਂ, ਉਹਨਾਂ ਨੂੰ ਅਸੀਂ ਵੈਰੀਫਾਈ ਕਰਨਾ, ਉਹਦੀ ਪ੍ਰਾਪਰਟੀ ਕਿੰਨੀਆਂ, ਟੈਕਨੀਕਲ ਟੀਮ ਨੇ ਸਾਡੀ ਨੇ ਐਸਟੀਮੇਟ ਲਾਉਣਾ ਵੀ ਕਿੰਨੇ ਕੋਠੀ ਦੇ ਵਿੱਚ ਕੀ ਕੁਝ ਹੈਗਾ, ਉਹ ਸਾਰਾ ਅਸੀਂ ਦੇਖਣਾ ਜੀ। Thank you ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।